ਦੇਖ ਕਾਲ ਕੇ ਫੇਰ ਕੋ ਵਿਆਸ ਗਏ ਚੁਕਰਾ, ਚਾਰੋਂ ਵੇਦ ਪੁਰਾਨ ਸਭ ਛਿੰਦ ਨਾ ਰਹੇ ਸੁਖਾਏ। ਨਮੋ ਨਾਰਾਇਣ ਜੀ। ਆਪਾਂ ਸਭ ਨੂੰ ਪਤਾ ਹੈ ਕਿ ਆਪਾਂ ਸ੍ਰੀ ਮਦ ਭਾਗਵਤ ਕਥਾ ਸਰਵਣ ਕਰ ਰਹੇ ਹਾਂ। ਅੱਜ ਪਹਿਲੇ ਸਕੰਦ ਦਾ ਚੌਥਾ ਅਧਿਆਇ ਸਰਵਣ ਕਰਾਵਾਂਗੇ। ਸ਼ੌਨਕ ਆਦਿਕ ਰਿਸ਼ੀ ਨੈਮਿਸ਼ਾਰਣ ਦੇ ਵਿੱਚ ਇਕੱਠੇ ਹੋਏ ਸੂਤ ਜੀ ਨੂੰ ਕਹਿ ਰਹੇ ਨੇ, ਹੇ ਮਹਾਰਾਜ, ਤੁਹਾਡੀ ਬਹੁਤ ਕਿਰਪਾ ਹੋਈ ਸਾਡੇ ਤੇ, ਪ੍ਰਮਾਤਮਾ ਕਰੇ ਤੁਹਾਡੀ ਉਮਰ ਵੱਡੀ ਹੋਵੇ। ਤੁਸੀਂ ਸਾਨੂੰ ਭਗਵਾਨ ਦੇ ਅਵਤਾਰਾਂ ਬਾਰੇ ਚਾਨਣਾ ਪਾਇਆ ਹੈ ਤਾਂ ਸਾਨੂੰ ਵਿਸਤਾਰ ਨਾਲ ਸਮਝਾਇਆ ਹੈ। ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਬਹੁਤ ਵੱਡੀ ਉਮਰ ਹੋਵੇ ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਤੁਸੀਂ ਹੁਣ ਸਾਨੂੰ ਇਹ ਦੱਸੋ ਵੀ ਮਹਾਭਗਵਤ ਕਥਾ ਪੁਰਾਣ ਵੇਦ ਵਿਆਸ ਜੀ ਨੇ ਕਿਸ ਵੇਲੇ ਇਸ ਨੂੰ ਰਚਿਆ ਤੇ ਸੁਖਦੇਵ ਜੀ ਮਹਾਰਾਜ ਨੂੰ ਕਦੋਂ ਇਹ ਸੁਣਾਈ ਤੇ ਇਹਦੇ ਕੀ ਕੀ ਸਥਿਤੀਆਂ ਦੇ ਵਿੱਚ ਇਹ ਮਹਾਭਗਵਤ ਪੁਰਾਣ ਕਥਾ ਬਣਾਉਣ ਦਾ ਕੀ ਮਨੋਰਥ ਰਿਹਾ ਵਿਆਸ ਜੀ ਦਾ, ਇਸ ਬਾਰੇ ਸਾਨੂੰ ਚਾਨਣਾ ਪਾਓ। ਤਾਂ ਸੂਤ ਜੀ ਕਹਿਣ ਲੱਗੇ, ਹੇ ਸ਼ੌਨਕ ਆਦਿਕ ਰਿਸ਼ੀਓ, ਸਾਨੂੰ ਅਸੀਂ ਦੱਸਦੇ ਹਾਂ ਕਿ ਜਦੋਂ ਵੇਦ ਵਿਆਸ ਜੀ ਨੇ 17 ਪੁਰਾਣ ਲਿਖੇ ਤਾਂ 4 ਵੇਦ 17 ਪੁਰਾਣ ਲਿਖੇ ਤਾਂ ਉਹਦੇ ਮਨ ਨੂੰ ਸ਼ਾਂਤੀ ਨਾ ਆਈ, ਮਨ ਦੁਰਬਲ ਦੇ ਵਿੱਚ ਪੈਣ ਲੱਗ ਪਿਆ। ਤਾਂ ਉਹ ਮਨ ਬੇਚਿੱਤ ਹੋ ਕੇ ਹਰ ਟਾਈਮ ਚਿੰਤਾ ਵਿੱਚ ਰਹਿੰਦੇ ਵੀ ਇਹ ਹੁਣ ਮੈਂ ਇੰਨੇ ਗ੍ਰੰਥ ਛਾਪ ਲਏ, ਲਿਖਤੇ ਤੇ ਲੋਕਾਂ ਦੇ ਵਿੱਚ ਇਹਦਾ ਕੋਈ ਉਪਕਾਰ ਨਹੀਂ ਹੋ ਰਿਹਾ, ਕਿਉਂਕਿ ਸਤਯੁਗ, ਤ੍ਰੇਤਾ ਤੇ ਦੁਆਪਰ ਤੇ ਕਲਯੁਗ। ਸਤਯੁਗ ਦੇ ਵਿੱਚ ਮਨੁੱਖ ਦੀ ਉਮਰ 1 ਲੱਖ ਸਾਲ ਹੁੰਦੀ ਹੈ ਤੇ ਤ੍ਰੇਤਾ ਦੇ ਵਿੱਚ 10,000 ਦੀ ਰਹਿ ਜਾਂਦੀ ਹੈ ਤੇ ਦੁਆਪਰ ਦੇ ਵਿੱਚ 1000 ਵਰਸ਼ ਦੀ ਉਮਰ ਹੁੰਦੀ ਹੈ ਤੇ ਕਲਯੁਗ ਦੇ ਵਿੱਚ 120 ਸਾਲਾਂ ਦੀ ਉਮਰ ਹੁੰਦੀ ਹੈ। ਜਿਵੇਂ ਪਿਛਲੇ ਤਿੰਨ ਸਤਯੁਗ, ਤ੍ਰੇਤਾ ਤੇ ਦੁਆਪਰ ਦੇ ਵਿੱਚ ਮਨੁੱਖ ਆਪਣੀ ਪੂਰੀ ਜ਼ਿੰਦਗੀ ਪੂਰੀ ਕਰਕੇ ਹੀ ਪਰਲੋਕ ਨੂੰ ਜਾਂਦਾ ਹੈ, ਲੇਕਿਨ ਕਲਯੁਗ ਦੇ ਵਿੱਚ ਅਜਿਹਾ ਨਹੀਂ ਹੈ। ਇਹ ਆਪਣੇ ਕਰਮ ਦੇ ਆਧਾਰ ਤੇ ਪਹਿਲਾਂ ਅੱਗੇ ਪਿੱਛੇ ਵੀ ਚਲਿਆ ਜਾਂਦਾ ਹੈ। ਤਾਂ ਇਸ ਦੇ ਵਿੱਚ ਵਿਸ਼ੇ ਦੇ ਵਿੱਚ ਵਿਆਸ ਜੀ ਬਹੁਤ ਦੁਖਿਤ ਹੋਏ ਵੀ ਮੈਂ 17 ਪੁਰਾਣ ਲਿਖ ਚੁੱਕਿਆ ਹਾਂ, ਲੇਕਿਨ ਲੋਕਾਂ ਦਾ ਮਨ ਇੱਧਰਲੇ ਪਾਸੇ ਨਹੀਂ ਆ ਰਿਹਾ, ਭਗਤੀ ਪਾਸੇ ਨਹੀਂ ਆ ਰਿਹਾ। ਲੋਕਾਂ ਕੋਲ ਨਾ ਤਾਂ ਇਸ ਟਾਈਮ ਇੰਨਾ ਕੋਈ ਸਮਾਂ ਹੈ ਵੀ ਇਹ, ਕਿਉਂਕਿ ਉਮਰ ਬਹੁਤ ਘੱਟ ਹੈ। ਪਹਿਲਾਂ ਲੱਖ ਸਾਲ, 10,000 ਸਾਲ ਤੇ 1000 ਸਾਲ ਦੇ ਵਿੱਚ ਤਪੱਸਿਆ ਕਰਦੇ ਸੀਗੇ, ਤਪ ਕਰਦੇ ਸੀਗੇ, ਪਰਮਾਤਮਾ ਨੂੰ ਪਾ ਲੈਂਦੇ ਸੀਗੇ ਤੇ ਮੁਕਤੀ ਦੇ ਮਾਰਗ ਤੇ ਪਹੁੰਚ ਜਾਂਦੇ ਸਨ। ਲੇਕਿਨ 120 ਸਾਲ ਉਹ ਵੀ ਕੋਈ ਕੋਈ ਟਾਵਾਂ ਟਾਵਾਂ ਹੀ ਪੂਰੇ ਕਰਦਾ ਹੈ। ਲੇਕਿਨ ਅੱਜ ਕੱਲ੍ਹ ਦੇ ਵਿੱਚ ਤਾਂ 50, 60, 70 ਸਾਲ ਦੇ ਹੀ ਰਹਿ ਗਈ ਉਮਰ। ਵੇਦ ਵਿਆਸ ਜੀ ਕਹਿੰਦੇ ਵੀ 120 ਸਾਲ ਦੀ ਉਮਰ ਦੇ ਵਿੱਚ ਵੀ ਬੰਦਾ ਪਰਮਾਤਮਾ ਨੂੰ ਨਹੀਂ ਪਾ ਸਕਦਾ। ਕੋਈ ਇਹੋ ਜਿਹਾ ਕੋਈ ਮਨ 'ਚ ਉਪਾਅ ਆਵੇ ਕਿ ਮੈਂ ਇਸ ਬਾਰੇ ਕੋਈ ਇਹੋ ਜਿਹਾ ਕੋਈ ਹੋਰ ਵੇਦ ਲਿਖਾਂ, ਕਿਉਂਕਿ ਮੈਂ ਰਿਗਵੇਦ, ਸਾਮਵੇਦ ਤੇ ਯਜੁਰਵੇਦ ਤੇ ਅਥਰਵੇਦ, ਇਹ ਚਾਰ ਵੇਦ ਲਿਖੇ ਹਨ ਜਿਨ੍ਹਾਂ ਨੂੰ ਸ਼ੂਦਰ ਤੇ ਇਸਤਰੀਆਂ ਨਹੀਂ ਪੜ੍ਹ ਸਕਦੇ। ਮਹਾਭਾਰਤ, ਸ਼੍ਰੀ ਮਹਾਪੁਰਾਣ, ਸਮੱਸਿਆ ਪੁਰਾਣ, ਮੱਸਿਆ ਪੁਰਾਣ, ਹੋਰ ਵੈਸੇ ਪੁਰਾਣ ਹੈਗੇ ਜੋ ਇਸਤਰੀਆਂ ਪੜ੍ਹ ਵੀ ਸਕਦੇ, ਸੁਣਦੀਆਂ ਵੀ ਸਕਦੀਆਂ ਹਨ, ਲੇਕਿਨ ਜੋ ਵੇਦ ਹਨ ਇਹਨਾਂ ਨੂੰ ਇਸਤਰੀਆਂ ਨਹੀਂ ਪੜ੍ਹ ਸਕਦੀਆਂ। ਇਹਦੇ ਪ੍ਰਤੀ ਕੋਈ ਇਹੋ ਜਿਹਾ ਕੋਈ ਹੋਰ ਪੁਰਾਣ ਤਿਆਰ ਕੀਤਾ ਜਾਵੇ ਜੋ ਹਰੇਕ ਮਨੁੱਖ ਨੂੰ ਮੁਕਤੀ ਦੇ ਮਾਰਗ ਤੇ ਲਿਜਾਇਆ ਜਾ ਸਕੇ। ਇਤਨਾ ਵਿਚਾਰ ਕਰੇ ਰਹੀ ਸਨ ਕਿ ਨਾਰਦ ਜੀ ਮਹਾਰਾਜ ਉੱਥੇ ਆ ਗਏ। ਵੇਦ ਵਿਆਸ ਜੀ ਨੂੰ ਚਿੰਤਾ 'ਚ ਦੇਖ ਕੇ ਕਹਿੰਦੇ ਕਿ ਵੇਦ ਵਿਆਸ ਜੀ, ਕੀ ਗੱਲ ਭਾਈ, ਚਿੰਤਾ 'ਚ ਕੀ ਚੱਕਰ ਹੈ? ਤਾਂ ਉਹ ਕਹਿਣ ਲੱਗੇ, ਮੈਂ 17 ਪੁਰਾਣ ਪਹਿਲਾਂ ਲਿਖ ਚੁੱਕਿਆ, ਇਸ ਮਨੁੱਖ ਦਾ ਕੋਈ ਛੁਟਕਾਰਾ ਨਹੀਂ ਹੋ ਰਿਹਾ ਇਹ ਪੁਰਾਣਾਂ ਨਾਲ। ਕੋਈ ਇਹੋ ਜਿਹੀ ਕੋਈ ਵਿਧੀ ਦੱਸੋ ਵੀ ਜਿਹਦੇ ਨਾਲ ਮੈਂ ਕੋਈ ਇਹੋ ਜਿਹਾ ਵਿਧਾਨ ਕਰ ਸਕਾਂ ਕਿ ਮੇਰਾ ਮਨੋਰਥ ਪੂਰਾ ਹੋ ਜੇ। ਤਾਂ ਸ੍ਰੀ ਨਾਰਦ ਮੁਨੀ ਜੀ ਕਹਿਣ ਲੱਗੇ, ਹੇ ਵੇਦ ਵਿਆਸ ਜੀ, ਤੁਸੀਂ ਸਮਵੇਦ, ਰਿਗਵੇਦ, ਯਜੁਰਵੇਦ ਤੇ ਅਥਰਵੇਦ, ਚਾਰ ਵੇਦ, 17 ਪੁਰਾਣ ਲਿਖੇ ਹਨ। ਤੁਸੀਂ ਇੱਕ ਮਹਾਭਗਵਤ ਪੁਰਾਣ ਜੋ ਸ੍ਰੀ ਨਾਰਾਇਣ ਜੀ ਨੇ ਬ੍ਰਹਮਦੇਵ ਜੀ ਨੂੰ ਸੁਣਾਇਆ ਤੇ ਬ੍ਰਹਮਦੇਵ ਜੀ ਨੇ ਮੈਨੂੰ ਉਹਦਾ ਗਿਆਨ ਦਿੱਤਾ, ਇਹ ਮੈਂ ਤੁਹਾਨੂੰ ਸੁਣਾ ਚੁੱਕਿਆ। ਇਹਦੇ ਬਾਰੇ ਚ ਇੱਕ ਮਹਾਭਗਵਤ ਪੁਰਾਣ ਕਥਾ ਇੱਕ ਲਿਖੋ ਜਿਹਦੇ ਨਾਲ ਆਮ ਮਨੁੱਖਾਂ ਦਾ ਛੁਟਕਾਰਾ ਹੋ ਸਕੇ। ਤੇ ਨਾਲੇ ਕਹਿਣ ਲੱਗੇ, ਮੈਂ ਤੁਹਾਨੂੰ ਇੱਕ ਆਪਦੀ ਇੱਕ ਕਥਾ ਵੀ ਸੁਣਾਨਾ ਆਪਣੇ ਜੀਵਨ ਦੀ, ਪਿਛਲੇ ਜਨਮ ਦੀ। ਮੈਂ ਇੱਕ ਪਿਛਲੇ ਜਨਮ ਦੇ ਵਿੱਚ ਇੱਕ ਮੇਰੀ ਮਾਤਾ ਸੀ ਜੋ ਉਹ ਗਰੀਬ ਤੇ ਦਾਸੀ ਸੀਗੀ। ਮੇਰੇ ਪਿਤਾ ਜੀ ਗੁਜ਼ਰ ਚੁੱਕੇ ਸਨ। ਉਹ ਕਿਸੇ ਬ੍ਰਾਹਮਣ ਜੋ ਇੱਕ ਮੱਠ ਦੇ ਵਿੱਚ ਰਹਿੰਦੇ ਸਨ, ਹੁਣ ਬ੍ਰਾਹਮਣ ਦੀ ਸੇਵਾ ਦੇ ਮੱਠ ਦੇ ਵਿੱਚ ਸੇਵਾ ਤੇ ਉੱਥੇ ਕੰਮ ਕਰਦੇ ਸਨ। ਮੈਂ ਵੀ ਉਹਨਾਂ ਨਾਲ ਹੀ ਕੰਮ ਕਰਦਾ ਸੀਗਾ। ਉੱਥੇ ਜਦੋਂ ਮੱਠ ਦੇ ਵਿੱਚ ਕੋਈ ਸਾਧੂ ਸੰਤ ਆ ਜਾਂਦੇ ਤਾਂ ਉਹਨਾਂ ਦਾ ਦਾਲ ਫੁਲਕਾ ਪਾਣੀ ਬਣਾਉਂਦੇ ਸਨ। ਮੈਂ ਵੀ ਉੱਥੇ ਹੀ ਰਿਹਾ ਕਰਦਾ ਸੀ। ਸਾਧੂ ਸੰਤ ਆ ਜਾਂਦੇ, ਉਹਨਾਂ ਦੀ ਸੇਵਾ ਕਰਦੇ। ਇੱਕ ਸਮੇਂ ਬਰਸਾਤ ਦੇ ਮੌਸਮ ਦੇ ਵਿੱਚ ਇੱਕ ਸਾਧੂ ਸੰਤਾਂ ਦਾ ਇੱਕ ਜਥਾ ਆਇਆ। ਉਹ ਕਾਫੀ ਚਿਰ ਉੱਥੇ ਉਸ ਮੱਠ ਦੇ ਵਿੱਚ ਰਹੇ। ਉਹ ਆਪਣੀ ਕਥਾ ਨਾਲ ਉੱਥੇ ਆਮ ਜੀਵਾਂ ਨੂੰ ਸੁਣਾਉਂਦੇ ਰਹੇ। ਲੋਕਾਂ ਦਾ ਉਹਨਾਂ ਦਾ ਪ੍ਰਭਾਵ ਮੇਰੇ ਤੇ ਵੀ ਪੈਂਦਾ ਰਿਹਾ। ਜਦੋਂ ਕੁਝ ਸਮੇਂ ਮਗਰੋਂ ਉਹ ਸਾਧੂ ਸੰਤ ਜੰਗਲ ਨੂੰ ਜਾਣ ਲੱਗੇ ਤਾਂ ਮੈਂ ਵੀ ਪਿੱਛੇ ਜਾਣ ਵਾਸਤੇ ਉਹਨਾਂ ਨੂੰ ਕਿਹਾ ਵੀ ਮੈਨੂੰ ਵੀ ਨਾਲ ਲੈ ਜਾਓ। ਪਰ ਮੇਰੀ ਮਾਤਾ ਜੋ ਮੈਨੂੰ ਬਹੁਤ ਸਨੇਹ ਪਿਆਰ ਕਰਦੀ ਸੀ, ਉਹ ਮੇਰੇ ਬਿਨਾਂ ਇੱਕ ਮਿੰਟ ਨਹੀਂ ਰਹਿੰਦੀ ਸੀ। ਉਹ ਮੈਨੂੰ ਨਾ ਬਾਹਰ ਜਾਣ ਦਿੱਤਾ। ਮੈਂ ਬਹੁਤ ਪਰੇਸ਼ਾਨ ਹੋਇਆ। ਮੇਰਾ ਮਨ ਭਗਤੀ ਦੇ ਵਿੱਚ ਲੱਗ ਗਿਆ, ਮੇਰਾ ਮਨ ਵਿਚਿੱਤਰ ਰਹਿਣ ਲੱਗ ਪਿਆ ਤੇ ਮੈਂ ਸੋਚਦਾ ਸੀ ਕਿ ਮੈਂ ਵੀ ਜਾ ਕੇ ਸਾਧੂ ਸੰਤਾਂ ਨਾਲ ਵਣ ਦੇ ਵਿੱਚ ਜਾ ਕੇ ਇੱਕ ਤਪੱਸਿਆ ਕਰਾਂ, ਲੇਕਿਨ ਮੇਰੀ ਮਾਤਾ ਦੇ ਮੈਂ ਪ੍ਰੇਮ ਵਸ ਸੀਗਾ, ਮੈਂ ਨਹੀਂ ਜਾ ਸਕਿਆ। ਤਾਂ ਇੱਕ ਸਮੇਂ ਪਰਮਾਤਮਾ ਨੇ ਮੈਨੂੰ ਕੋਈ ਕਾਰਨ ਕਰਕੇ ਜੰਗਲ ਦੇ ਵਿੱਚ ਕੋਈ ਚੀਜ਼ ਲੈ ਕੇ ਆ ਰਹੀ ਸੀ ਤੇ ਇੱਕ ਜ਼ਹਿਰੀਲੇ ਸੱਪ ਨੇ ਮੇਰੀ ਮਾਤਾ ਨੂੰ ਡਸ ਲਿਆ ਤੇ ਉਹਨਾਂ ਦੇ ਪ੍ਰਾਣ ਫਕੇਰੂ ਉੱਡ ਗਏ। ਜਦੋਂ ਆ ਕੇ ਮੈਨੂੰ ਮੇਰੇ ਮਿੱਤਰਾਂ ਨੇ ਦੱਸਿਆ ਕਿ ਮਾਤਾ ਤੁਹਾਡੀ ਪਰਲੋਕ ਸੁਧਾਰ ਗਈ ਹੈ, ਤਾਂ ਮੇਰਾ ਮਨ ਪ੍ਰਸੰਨ ਹੋਇਆ ਵੀ ਚਲੋ ਮਾਤਾ ਨੇ ਮੇਰਾ ਅੜਚਨ ਵੀ ਖਤਮ ਹੋ ਗਈ, ਮੈਂ ਹੁਣ ਤਪੱਸਿਆ ਤੇ ਤਪ ਕਰ ਸਕਦਾ ਹਾਂ। ਮੈਂ ਉੱਥੋਂ ਤੁਰ ਕੇ ਜੰਗਲਾਂ ਦੇ ਵਿੱਚ ਚਲਿਆ ਗਿਆ। ਉੱਤਰ ਵੱਲ ਮੈਂ ਜਦੋਂ ਜੰਗਲਾਂ ਚਲਿਆ ਗਿਆ, ਅੱਗੇ ਬਹੁਤ ਹੀ ਘਣੇ ਜੰਗਲ ਆ ਗਏ। ਜੰਗਲਾਂ ਦੇ ਵਿੱਚ ਭੇੜੀਏ, ਸ਼ੇਰ, ਹਾਥੀ ਵਗੈਰਾ ਰਹਿੰਦੇ ਸਨ, ਲੇਕਿਨ ਮੇਰਾ ਮਨ ਨਹੀਂ ਹੋਇਆ, ਡਰਿਆ ਤੇ ਮੈਂ ਜਾ ਕੇ ਘਣੇ ਜੰਗਲ ਦੇ ਵਿਚਕਾਰ ਗਿਆ ਤਾਂ ਇੱਕ ਘਣਾ ਜੰਗਲ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਪਿੱਪਲ ਦਾ ਬ੍ਰਿਕਸ਼ ਸੀਗਾ। ਮੈਂ ਉੱਥੇ ਬੈਠ ਕੇ ਤਪੱਸਿਆ ਕਰਨ ਲੱਗ ਪਿਆ। ਮੈਨੂੰ ਜਦੋਂ ਮਨ ਮੇਰਾ ਇੱਕ ਚਿੱਤ ਹੋਇਆ ਤਾਂ ਮੈਨੂੰ ਪੀਤਾੰਬਰਧਾਰੀ, ਤ੍ਰਿਸ਼ੂਲਧਾਰੀ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਨਾਰਾਇਣ ਦੇ ਰੂਪ ਦੇ ਵਿੱਚ ਮੈਨੂੰ ਜਦੋਂ ਮੇਰੇ ਨੇਤਰ ਬੰਦ ਹੋਏ ਤਾਂ ਉਹਨਾਂ ਨੇ ਅੰਤਰ ਧਿਆਨ ਦੇ ਵਿੱਚ ਮੈਨੂੰ ਦਰਸ਼ਨ ਦਿੱਤੇ।
ਜਦੋਂ ਅੱਖਾਂ ਖੁੱਲੀਆਂ ਤੇ ਉਹ ਲੋਪ ਹੋ ਗਏ ਤੇ ਮੈਂ ਸੋਚਿਆ ਵੀ ਇਹ ਕਿੱਥੇ ਚਲੇ ਗਏ। ਤਾਂ ਉੱਥੇ ਆਕਾਸ਼ ਬਾਣੀ ਹੋਈ, ਹੇ ਬਾਲਕ, ਤੈਨੂੰ ਅਸੀਂ ਇੱਕ ਅਦ੍ਰਿਸ਼ ਰੂਪ ਦੇ ਵਿੱਚ ਦਰਸ਼ਨ ਦਿੱਤੇ ਹਨ, ਤੂੰ ਤਪ ਕਰ ਰਿਹਾ ਹੈ, ਹੋਰ ਵੀ ਤਪ ਕਰ, ਤੈਨੂੰ ਅਗਲੇ ਜਨਮ ਦੇ ਵਿੱਚ ਅਸੀਂ ਆਪਣੇ ਕੋਲ ਰੱਖਾਂਗੇ, ਤੈਨੂੰ ਭਗਤੀ ਦੇ ਰੂਪ ਨਾਲ ਬੰਨ੍ਹ ਕੇ ਰੱਖਾਂਗੇ ਤੇ ਤੂੰ ਤਪ ਕਰ। ਉੱਥੋਂ ਮੈਂ ਫਿਰ ਤਪ ਦੇ ਵਿੱਚ ਲੱਗਿਆ ਰਿਹਾ। ਹੇ ਵਿਆਸ ਜੀ, ਇਸ ਤਰ੍ਹਾਂ ਕਰਕੇ ਭਗਤੀ ਭਗਵਾਨ ਆਪ ਪ੍ਰਗਟ ਕਰਦੇ ਹਨ, ਜਿਹਦਾ ਛੁਟਕਾਰਾ ਕਰਾਉਣਾ ਹੁੰਦਾ ਹੈ। ਤੂੰ ਵੀ ਕੋਈ ਨਾ ਕੋਈ ਇਹੋ ਜਿਹਾ ਮਹਾਭਗਵਤਪੁਰਾਣ ਦੀ ਕਥਾ ਦਾ ਵਰਣਨ ਇੱਕ ਲਿਖ, ਜਿਹਦੇ ਵਿੱਚ ਆਮ ਮਨੁੱਖਾਂ ਦਾ ਛੁਟਕਾਰਾ ਹੋ ਸਕੇ। ਤਾਂ ਵੇਦ ਵਿਆਸ ਜੀ ਉਹਨਾਂ ਦੀ ਗੱਲਾਂ ਦੇ ਵਿੱਚ ਸੁਣ ਕੇ ਉਹਨਾਂ ਨੇ ਮਹਾਭਗਵਤਪੁਰਾਣ ਕਥਾ ਦਾ ਇੱਕ ਵਿਸ਼ਾਲ ਗ੍ਰੰਥ ਲਿਖਿਆ, ਜੋ ਵੀ ਸ਼ਰਧਾ ਨਾਲ ਇਸ ਮਹਾਭਗਵਤ ਮਹਾਪੁਰਾਣ ਨੂੰ ਸੁਣਦਾ ਹੈ, ਵਿਚਾਰਦਾ ਹੈ ਤੇ ਲੋਕਾਂ ਨੂੰ ਸੁਣਾਉਂਦਾ ਹੈ, ਉਹਦਾ ਇਸ ਜਨਮ ਤੋਂ ਮਰਨ ਤੋਂ ਛੁਟਕਾਰਾ ਹੋ ਜਾਂਦਾ ਹੈ। ਇੰਨਾ ਕੁ ਕਹਿੰਦੇ ਹੋਏ ਇਸ ਤੋਂ ਅਸੀਂ ਆਗਿਆ ਲੈਂਦੇ ਹਾਂ। ਭੁੱਲ ਚੁੱਕ ਦੇ ਵਿੱਚ ਜੇ ਕੋਈ ਲਫ਼ਜ਼ ਘੱਟ ਵੱਧ ਕਿਹਾ ਗਿਆ ਹੋਵੇ ਤਾਂ ਮਾਫ ਕਰਨਾ। ਜੇ ਸਾਡੀ ਕਥਾ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਤੁਹਾਡੇ ਹੀ ਸ਼ੇਅਰ ਤੇ ਲਾਈਕ ਨਾਲ ਸਾਨੂੰ ਸਾਂਸਾਂ ਦੀ ਪੂੰਜੀ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਹੈ। ਨਮੋ ਨਾਰਾਇਣ ਜੀ, ਨਮੋ ਨਾਰਾਇਣ।